ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਜਿਹੜੇ ਆਪਾਂ ਸੂਟ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਆਪਾਂ ਇੱਕੋ ਹੀ ਕਸਟਮਰ ਦੇ ਜਿਹੜੇ ਰੈਡੀ ਕੀਤੇ ਨੇ ਸੂਟ। ਇਹਨਾਂ 'ਚ ਸਾਰੇ ਅਲੱਗ-ਅਲੱਗ ਨੇ, ਕਾਟਨ ਸਟੱਫ ਦੇ ਪ੍ਰਿੰਟ ਸੂਟ ਵੀ ਰੈਡੀ ਕੀਤੇ ਤੇ ਟੈਬ ਵੀ ਲਾਈਨਿੰਗ ਤੇ ਰੈਡੀ ਕੀਤੇ ਆ। ਪ੍ਰਿੰਟ ਵਗੈਰਾ 'ਚ ਕਾਫੀ ਮਿਲ ਜਾਣਗੇ, ਤੁਸੀਂ DM ਕਰ ਸਕਦੇ ਹੋ Whatsapp ਤੇ। ਇਹਨਾਂ 'ਚ ਆਪਾਂ ਪ੍ਰਿੰਟ ਤੁਹਾਨੂੰ ਦਿਖਾ ਦਾਂਗੇ। ਤੇ ਆਪਾਂ ਵਰਕ ਵਾਲੇ ਸੂਟ ਵੀ ਕੀਤੇ ਸੀਗੇ, ਮਸ਼ੀਨ ਵਰਕ ਦੇ ਹੀ ਸੂਟ ਨੇ ਇਹ, ਉਹ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਸਭ ਦਾ ਬਹੁਤ ਬਹੁਤ ਧੰਨਵਾਦ, ਮੈਂ ਬਹੁਤ thank you ਕਰਦੀ ਹੁੰਦੀ ਹਾਂ ਵੀਡੀਓ 'ਚ ਵੀ, ਜਿਹੜੇ ਸਾਡੇ ਵੀਡੀਓਜ਼ ਨੂੰ ਪਸੰਦ ਕਰਦੇ ਨੇ ਤੇ ਮੈਨੂੰ ਫੋਨਸ ਕਰਕੇ ਕਹਿੰਦੇ ਆ ਵੀ ਸਾਨੂੰ ਜਿਹੜੇ ਤੁਹਾਡੀ ਹਨਾ ਕਟਾਈ ਵਗੈਰਾ ਬਹੁਤ ਵਧੀਆ ਲੱਗਦੀ ਹੈ, ਜਿਹੜਾ ਤੁਸੀਂ ਸਿਖਾਉਂਦੇ ਹੋ। ਕਲਾਸਿਸ ਲਈ ਕਹਿੰਦੇ ਨੇ, ਪਰ ਕਲਾਸਿਸ ਲਈ ਹਨਾ ਇੰਨਾ ਹਲੇ ਟਾਈਮ ਨਹੀਂ ਹੈਗਾ ਜੀ ਆਪਣੇ ਕੋਲੇ, ਕਿਉਂਕਿ ਆਪਾਂ ਖੁਦ ਹੀ ਕੰਮ ਕਰਦੇ ਹਾਂ, ਸਟਿਚਿੰਗ ਪੇਂਟਿੰਗ ਆਪਾਂ ਖੁਦ ਕਰਦੇ ਹਾਂ, ਕਲਾਸਿਸ ਲਈ ਹਲੇ ਟਾਈਮ ਨਹੀਂ ਨਿਕਲ ਰਿਹਾ। ਬਾਕੀ ਮੇਰਾ ਬੇਟਾ ਹਲੇ ਛੋਟਾ ਹੈ, ਤੁਹਾਨੂੰ ਅੱਗੇ ਜਲਦੀ ਬੇਟੇ ਨਾਲ ਵੀ ਮਿਲਾਵਾਂਗੇ। ਤੇ ਆਪਾਂ ਪਹਿਲਾਂ ਜਿਹੜੇ ਸੂਟ ਦਿਖਾਉਣੇ ਆ ਉਹ ਸ਼ੁਰੂ ਕਰਦੇ ਹਾਂ। ਤੇ ਪਹਿਲਾ ਸੂਟ ਆਪਾਂ ਤੁਹਾਨੂੰ ਦਿਖਾਉਣੇ ਆ ਜੀ, ਇਹ ਮਸਟਰਡ ਕਲਰ ਦਾ ਸੂਟ ਹੈ, ਨੈਚੁਰਲ ਕਰੇਪ ਦੇ ਉੱਪਰ ਬਣਿਆ ਹੋਇਆ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਜਿਹੜਾ ਇਹ ਸੂਟ ਬਣਿਆ ਹੋਇਆ। ਜਸਟ ਉਹਨਾਂ ਨੇ ਕਿਹਾ ਸੀ ਕੱਟ ਵਰਕ ਕਰਨਾ ਥੋੜਾ, ਆਪਾਂ ਆਪਣੇ ਤੋਂ ਹਨਾ ਗੋਲਡਨ ਕਲਰ ਵੀ ਵਿੱਚ ਐਡ ਕਰਤਾ, ਕਿਉਂਕਿ ਇਸ ਨਾਲ ਜਿਹੜੀ ਹੈ ਫਿਨਿਸ਼ਿੰਗ ਹੈ ਜ਼ਿਆਦਾ ਆਉਂਦੀ ਹੈ। ਇਸ ਤਰ੍ਹਾਂ ਆਪਾਂ ਘੇਰੇ ਤੇ ਅੱਗੇ ਪਿੱਛੇ ਕੱਟ ਵਰਕ ਕੀਤਾ ਹੋਇਆ, ਸਿੰਪਲ ਸਿੰਪਲ। ਉਹਨਾਂ ਨੇ ਗੁਰੂ ਘਰ ਲਈ ਇਹ ਸੂਟ ਬਣਵਾਏ ਨੇ, ਹਲਕੇ ਹਲਕੇ ਜਿਹੇ ਸੂਟ ਕਿਹਾ ਸੀ ਆਪਾਂ ਨੂੰ। ਤੇ ਇਸ ਤਰ੍ਹਾਂ ਉਹ ਪੂਰੀ ਬਾਜੂ ਪਹਿਨਦੇ ਨੇ, ਤਾਂ ਇਸ ਤਰ੍ਹਾਂ ਜਿਹੜੇ ਬਾਜੂ ਤੇ ਵੀ ਇਸ ਤਰ੍ਹਾਂ ਦਾ ਕੰਮ ਹੋਇਆ। ਸਿੰਪਲ ਸੂਟ ਬਣਿਆ ਜੀ ਇਹ, ਸਿੰਪਲ ਚਨੌਨ ਦਾ ਦੁਪੱਟਾ, ਉਹਦੀ ਫਿਨਿਸ਼ਿੰਗ ਆ ਗਈ। ਜਦੋਂ ਜੇ ਤਾਂ ਹੁਣ ਆ ਗਈ ਆਪਣੇ ਵੀਡੀਓ ਬਣਾਉਂਦੇ ਬਣਾਉਂਦੇ ਤਾਂ ਆਪਾਂ ਜਿਹੜਾ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤੇ ਨੈਕਸਟ ਸੂਟ ਹੈ ਜਿਹੜਾ ਆਪਣਾ, ਉਹ ਹੈਗਾ ਜਾਰਜਟ ਤੇ ਬਣਿਆ ਹੋਇਆ। ਜਾਰਜਟ ਤੇ ਇਸ ਤਰ੍ਹਾਂ ਸਿਰਫ ਚਾਕਾ ਤੇ ਇਸ ਤਰ੍ਹਾਂ ਪਾਈਪਿੰਗ ਲਾਈ ਗਈ ਹੈ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਗੋਲਡਨ ਪਾਈਪਿੰਗ ਲਾਈ ਗਈ ਹੈ ਤੇ ਨੈਕ ਤੇ ਪਾਈਪਿੰਗ ਲਾਈ ਗਈ ਹੈ ਤੇ ਇਸ ਤਰ੍ਹਾਂ ਬਟਨ ਬਣਾਏ ਗਏ ਨੇ ਤੇ ਇਸ ਦੀ ਬਾਜੂ ਤੇ ਕੰਮ ਹੋਇਆ ਹੋਇਆ। ਡਿਜ਼ਾਈਨ ਉਹਨਾਂ ਨੇ ਖੁਦ ਭੇਜੇ ਸੀ, ਕਲਰ ਵਗੈਰਾ ਉਹਨਾਂ ਨੇ ਖੁਦ ਡਿਜ਼ਾਈਨ ਕੀਤੇ ਸੀਗੇ ਵੀ ਇਹ ਕਲਰ ਆਪਾਂ ਜਿਹੜੇ ਸੂਟ ਬਣਵਾਉਣੇ ਆ। ਤੇ ਇਹ ਤੁਸੀਂ ਦੇਖ ਸਕਦੇ ਹੋ ਬਾਜੂ ਤੇ ਕੰਮ ਹੋਇਆ, ਸਿਰਫ 3.5 ਇੰਚ ਮੂਹਰੀ ਹੈ ਜਿਹੜੀ ਇਹਨਾਂ ਦੀ ਬਾਜੂ ਦੀ ਹੈ, ਇਸ ਤਰ੍ਹਾਂ ਦਾ ਕੰਮ ਹੋਇਆ ਹੋਇਆ। ਜਿਹੜਾ ਉਹਨਾਂ ਨੇ ਡਿਜ਼ਾਈਨ ਭੇਜਿਆ ਸੀ ਉਹਦੇ ਪੌਂਚਿਆਂ ਤੇ ਵੀ ਕੰਮ ਹੋਇਆ ਹੋਇਆ ਸੀ, ਪਰ ਉਹਨਾਂ ਨੇ ਸਕਿਪ ਕਰਵਾਤਾ ਸੀ। ਤੁਸੀਂ ਵੀ ਇਸ ਤਰ੍ਹਾਂ ਜੇ ਸਕਿਪ ਕਰਾਉਣਾ ਚਾਹੁੰਦੇ ਹੋ, ਕੋਈ ਕੰਮ ਵਧਾਉਣਾ ਚਾਹੁੰਦੇ ਹੋ, ਤਾਂ ਤੁਸੀਂ ਤੁਹਾਡੀ ਚੋਇਸ ਹੈ, ਜਿਵੇਂ ਦਾ ਤੁਸੀਂ ਰੈਡੀ ਕਰਾਓਗੇ ਉਵੇਂ ਦਾ ਤੁਹਾਨੂੰ ਸੂਟ ਬਣ ਕੇ ਮਿਲੂਗਾ ਜੀ। ਤੇ ਪਲੇਨ ਇਹਦੇ ਨਾਲ ਬਾਟਮ ਰੱਖੀ ਆ ਤੇ ਇਹਦਾ ਦੁਪੱਟਾ ਬਹੁਤ ਸੋਹਣਾ ਰੈਡੀ ਹੋਇਆ, ਸਿੰਪਲ ਸੋਬਰ ਲੁੱਕ ਦਾ ਜਿਹੜਾ ਇਹਦਾ ਦੁਪੱਟਾ ਰੈਡੀ ਹੋਇਆ। ਪਿਓਰ ਔਰਗੈਂਜ਼ਾ ਦਾ ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ ਇਸ ਤਰ੍ਹਾਂ, ਇਸ ਤਰ੍ਹਾਂ ਦੀ ਲੇਸ ਦੇ ਕੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਜੀ ਸੂਟ ਤੇ ਕਲਰ ਵੀ ਬਹੁਤ ਪਿਆਰਾ ਹੈ ਜੀ ਇਹਦਾ। ਤੇ ਆਪਾਂ ਸਟਿਚ ਵੀ ਪੂਰਾ ਰੀਝ ਨਾਲ ਕੀਤਾ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ।
ਤੇ ਇੱਕ ਆਪਣੇ ਅੱਗੇ ਹੈਗਾ ਜੀ ਟੈਬੀ ਲਾਈਨਿੰਗ 'ਚ, ਟੈਬੀ ਲਾਈਨਿੰਗ 'ਚ ਸੂਟ ਸੀ, ਸਿਰਫ 1900 ਪ੍ਰਾਈਸ ਸੀ ਇਹ ਸੂਟ ਦਾ। ਤੇ ਇਹ 'ਚ ਆਪਣੇ ਕੋਲੇ ਹੋਰ ਵੀ ਪ੍ਰਿੰਟ ਹੈਗੇ ਆ, ਜੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ। ਇਸ ਤਰ੍ਹਾਂ ਦਾ ਤਾਂ ਦੁਪੱਟਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਵੀ ਇਹ ਇਸ ਤਰ੍ਹਾਂ ਦੀ ਜਿਹੜੀ ਚੀਜ਼ ਹੈਗੀ ਆ ਅਵੇਲੇਬਲ ਆਪਣੇ ਕੋਲੇ, ਜੇ ਤੁਸੀਂ ਵੀ ਰੈਡੀ ਕਰਾਉਣਾ ਕਰਾ ਸਕਦੇ ਹੋ। ਇਹਦੇ ਨਾਲ ਇਹ ਵਾਲੀ ਪ੍ਰਿੰਟ ਵਾਲੀ ਜਿਹੜੀ ਸ਼ਰਟ ਰੈਡੀ ਹੋਈ ਆ ਤੇ ਇਸ ਨਾਲ ਪਲੇਨ ਬਾਟਮ ਰੈਡੀ ਹੋਈ ਆ ਇਹਦੇ ਨਾਲ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਤੁਸੀਂ ਵੀ ਰੈਡੀ ਕਰਾ ਸਕਦੇ ਹੋ। ਕਾਫੀ ਪ੍ਰਿੰਟ ਤੁਹਾਨੂੰ ਇਸ 'ਚ ਮਿਲ ਜਾਣਗੇ। ਤੇ ਆਪਾਂ ਨੇ ਟਾਫਟਾ ਲਾ ਕੇ ਜਿਹੜਾ ਇਹਨੂੰ ਉਹ ਕੀਤਾ, ਸਟਿਚ ਕੀਤਾ ਸੂਟ ਨੂੰ, ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਤੇ ਅੱਗੇ ਇੱਕ ਕਾਟਨ ਸਟਫ 'ਚ ਰੈਡੀ ਕੀਤਾ ਆਪਾਂ ਸੂਟ, ਇਸ ਤਰ੍ਹਾਂ ਦੀ ਇਹਦੀ ਸ਼ਰਟ ਰਹੂਗੀ। ਇਸ 'ਚ ਵੀ ਆਪਣੇ ਕੋਲੇ ਪ੍ਰਿੰਟ ਅਵੇਲੇਬਲ ਹੈ, ਜੇ ਤੁਸੀਂ ਆਰਡਰ ਦੇਣਾ ਚਾਹੁੰਦੇ ਹੋ। ਕਲਰ ਕੰਟਰਾਸਟ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। Whatsapp ਦਾ ਨੰਬਰ ਦਿਖਾਈ ਦੇ ਰਿਹਾ ਸਕਰੀਨ ਤੇ, ਤੁਸੀਂ ਉਸ ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਜਿਹੜੇ ਇਸ 'ਚ ਪ੍ਰਿੰਟ ਨੇ, ਕਲਰ ਨੇ, ਅਸੀਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸ ਤਰ੍ਹਾਂ ਸਟਿਚ ਕੀਤਾ, ਵਿਦਆਊਟ ਲਾਈਨਿੰਗ ਸਟਿਚ ਹੋਊਗਾ ਜੀ ਇਹ। ਇਸ ਤਰ੍ਹਾਂ ਲੇਸ ਲਾ ਕੇ ਇਸ ਨੂੰ ਡਿਜ਼ਾਈਨ ਕੀਤਾ ਤੇ ਇਸ ਦੇ ਪੌਂਚਿਆਂ ਤੇ ਵੀ ਜਿਹੜਾ ਕੰਮ ਹੋਇਆ ਹੋਇਆ, ਸਿੰਪਲ ਪੌਂਚਿਆਂ ਤੇ ਵੀ ਇਸ ਤਰ੍ਹਾਂ ਦੀ ਲੇਸ ਲਾਈ ਗਈ ਹੈ। ਤੇ ਇਹਦੇ ਨਾਲ ਸਿੰਪਲ ਪਿਓਰ ਦਾ ਦੁਪੱਟਾ ਆਪਾਂ ਰੈਡੀ ਕੀਤਾ। ਡਿਜ਼ਾਈਨਿੰਗ ਵਗੈਰਾ ਤੁਸੀਂ ਚੇਂਜ ਕਰਾ ਸਕਦੇ ਹੋ, ਕੋਈ ਵੀ ਡਿਜ਼ਾਈਨਿੰਗ ਕਰਵਾ ਸਕਦੇ ਹੋ ਤੁਸੀਂ। ਸਾਨੂੰ ਕੋਈ ਵੀ ਡਿਜ਼ਾਈਨ ਤੁਸੀਂ ਵਰਕ ਦਾ ਤੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਸਟਿਚਿੰਗ ਦਾ ਡਿਜ਼ਾਈਨ ਭੇਜ ਸਕਦੇ ਹੋ, ਪੇਂਟਿੰਗ ਵਗੈਰਾ ਸਾਰਾ ਜਿਵੇਂ ਦਾ ਤੁਸੀਂ ਭੇਜੋਗੇ ਜੀ ਤੁਹਾਨੂੰ ਉਵੇਂ ਦਾ ਹੀ ਡਿਜ਼ਾਈਨ ਮਿਲੂਗਾ। ਕਿਸੇ ਵੀ ਬੁਟੀਕ ਦਾ ਸੋਚਦੇ ਆ, ਕਈ ਕਸਟਮਰ ਪੁੱਛਦੇ ਹੁੰਦੇ ਆ ਵੀ ਅਸੀਂ ਕਿਸੇ ਵੀ ਹੋਰ ਬੁਟੀਕ ਦਾ ਡਿਜ਼ਾਈਨ ਤੁਹਾਨੂੰ ਭੇਜ ਸਕਦੇ ਹਾਂ। ਹਾਂਜੀ, ਤੁਸੀਂ ਕਿਸੇ ਵੀ ਬੁਟੀਕ ਦਾ ਲਾ ਲਓ, ਕੋਈ ਵੀ ਹਨਾ ਆਪਣਾ ਇੰਸਟਾ ਤੇ ਸੋਸ਼ਲ ਮੀਡੀਆ ਤੇ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਤੁਸੀਂ ਉਹ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਅਸੀਂ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਤੁਹਾਨੂੰ ਜਿਹੜਾ ਸੂਟ ਬਣਾ ਕੇ ਦੇਵਾਂਗੇ। ਓਕੇ ਜੀ, ਉਮੀਦ ਕਰਦੀ ਹਾਂ ਸਾਡੇ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਨਵੀਂ ਵੀਡੀਓ 'ਚ ਮਿਲਦੇ ਹਾਂ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।